ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਹੁਣ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 11 ਮਈ ਨੂੰ ਰਾਤ ਦੇ ਮੌਸਮ ਦੀ ਕਿ 11 ਮਈ ਨੂੰ ਅੱਜ ਰਾਤ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਵੀਰੋ, ਜਿਵੇਂ ਕਿ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਦਿਨ ਦੇ ਸਮੇਂ ਤਕਰੀਬਨ ਪੰਜਾਬ ਦਾ ਮੌਸਮ ਸਾਫ਼ ਧੁੱਪ ਵਾਲਾ ਹੀ ਦੇਖਣ ਨੂੰ ਮਿਲੇਗਾ, ਹਲਕੀ ਫੁਲਕੀ ਬੱਦਲਵਾਈ ਕਿਸੇ ਕਿਸੇ ਖੇਤਰਾਂ ਦੇ ਵਿੱਚ ਆ ਸਕਦੀ ਹੈ। ਵੀਰੋ, ਉਸੇ ਤਰ੍ਹਾਂ ਹੀ ਤਕਰੀਬਨ ਪੰਜਾਬ ਦਾ ਮੌਸਮ ਦਿਨ ਦੇ ਵੇਲੇ ਆਪਾਂ ਨੂੰ ਠੀਕ ਹੀ ਦੇਖਣ ਨੂੰ ਮਿਲਿਆ। ਵੀਰੋ, ਹੁਣ ਤੱਕ ਤਕਰੀਬਨ ਮੌਸਮ ਠੀਕ ਰਿਹਾ, ਪਰ ਮੌਸਮ ਦੇ ਵਿੱਚ ਵੀਰੋ ਫਿਲਹਾਲ ਜੇ ਆਪਾਂ ਕਹੀਏ 100% ਮੌਸਮ ਸਾਫ਼ ਨਹੀਂ ਹੋਇਆ। ਜੋ ਸਿਸਟਮ ਸੀ ਵੀਰੋ, ਉਹਦਾ ਅਸਰ ਖਤਮ ਨਹੀਂ ਹੋਇਆ। ਉਹ ਆਉਂਦੇ ਵੀਰੋ ਕੱਲ੍ਹ 12 ਤਰੀਕ ਤੱਕ ਵੀ ਬਣਿਆ ਰਹੇਗਾ ਤੇ ਅੱਜ ਦੀ ਰਾਤ ਨੂੰ ਵੀ ਪੰਜਾਬ ਦੇ ਮੌਸਮ ਦੇ ਵਿੱਚ ਹਲਚਲ ਆਪਾਂ ਨੂੰ ਦੇਖਣ ਨੂੰ ਮਿਲੇਗੀ। ਵੀਰੋ, ਤਕਰੀਬਨ ਜੇ ਆਪਾਂ ਗੱਲ ਕਰੀਏ, ਤਕਰੀਬਨ ਆਉਂਦੇ 2-4 ਘੰਟਿਆਂ ਦੇ ਬਾਅਦ ਪੰਜਾਬ ਦਾ ਮੌਸਮ ਆਪਾਂ ਨੂੰ ਪ੍ਰਭਾਵਿਤ ਹੁੰਦਾ ਦੇਖਣ ਨੂੰ ਮਿਲੇਗਾ। ਜਿਵੇਂ ਕਿ ਸਿਸਟਮ ਦਾ ਅਸਰ ਵੀਰੋ ਪਹਿਲਾਂ ਮਾਝੇ ਦੁਆਬੇ ਦੇ ਖੇਤਰਾਂ ਤੋਂ ਸ਼ੁਰੂ ਹੋਵੇਗਾ, ਜੋ ਕਿ ਪੱਛਮੀ ਸਰਹੱਦੀ ਖੇਤਰ ਨੇ, ਉਹਨਾਂ ਖੇਤਰਾਂ ਤੋਂ ਸਿਸਟਮ ਦਾ ਅਸਰ ਵੀਰੋ ਸ਼ੁਰੂ ਹੋਵੇਗਾ। ਉੱਥੋਂ ਗਰਜ ਚਮਕ, ਹਨੇਰੀ, ਮੀਂਹ, ਇੱਦਾਂ ਦੀਆਂ ਗਤੀਵਿਧੀਆਂ ਵੀਰੋ ਆਪਾਂ ਨੂੰ ਪੰਜਾਬ ਦੇ ਜੋ ਪੱਛਮੀ ਖੇਤਰ ਨੇ ਉਹਨਾਂ ਖੇਤਰਾਂ ਦੇ ਵਿੱਚ, ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਪਹਿਲਾਂ ਦੇਖਣ ਨੂੰ ਮਿਲਣਗੀਆਂ। ਉਸ ਤੋਂ ਬਾਅਦ ਵੀਰੋ ਹੌਲੀ ਹੌਲੀ ਸਿਸਟਮ ਦਾ ਅਸਰ ਅੱਗੇ ਵੱਧਦਾ ਵੱਧਦਾ ਆਪਾਂ ਨੂੰ ਪੰਜਾਬ ਦੇ ਜੋ ਮਾਲਵੇ ਦੇ ਦੱਖਣ ਪੱਛਮੀ ਭਾਗ ਨੇ ਵੀਰੋ, ਜਿਵੇਂ ਕਿ ਫਰੀਦਕੋਟ, ਫਿਰੋਜ਼ਪੁਰ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਬਰਨਾਲਾ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਹਲਕੀ ਫੁਲਕੀ ਬੱਦਲਵਾਈ ਦੇ ਨਾਲ ਗਰਜ ਚਮਕ ਤੇ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਸਿਸਟਮ ਦਾ ਅਸਰ ਵੀਰੋ ਆਪਾਂ ਨੂੰ ਦੇਖਣ ਨੂੰ ਮਿਲੇਗਾ ਤਕਰੀਬਨ ਅੱਜ ਤੇ ਕੱਲ੍ਹ ਦੇ ਦਿਨ ਦੇ ਸਮੇਂ ਮੌਸਮ ਵੀਰੋ 100% ਸਾਫ਼ ਨਹੀਂ ਹੋਵੇਗਾ, ਕਿਉਂਕਿ 11-12 ਦੇ ਤੱਕ ਵੀਰੋ ਜੋ ਸਿਸਟਮ ਦਾ ਅਸਰ ਹੈ ਉਹ ਬਣਿਆ ਹੀ ਰਹੇਗਾ। ਜਦੋਂ ਦੁਪਹਿਰ ਦੇ ਸਮੇਂ ਵੀਰੋ ਗਰਮੀ ਵੱਧਦੀ ਹੈ, ਟੈਂਪਰੇਚਰ ਵੱਧਦੇ ਨੇ, ਅਚਾਨਕ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਦੇ ਨੇ, ਜੋ ਕੁਝ ਸਮੇਂ ਲਈ ਬਰਸਾਤੀ ਗਤੀਵਿਧੀਆਂ ਦੇ ਕੇ ਫਿਰ ਤੋਂ ਮੌਸਮ ਸਾਫ਼ ਹੋ ਜਾਂਦਾ ਹੈ। ਸੋ ਵੀਰੋ, ਇੱਦਾਂ ਦੀਆਂ ਹੀ ਗਤੀਵਿਧੀਆਂ ਹੋਣਗੀਆਂ, ਜੋ ਕਿ ਅੱਜ ਰਾਤ ਦੇ ਸਮੇਂ ਫਿਰ ਤੋਂ ਮੌਸਮ ਖਰਾਬ ਹੋਣ ਦੀ ਉਮੀਦ ਬਣੀ ਹੋਈ ਆ। ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਵੀਰੋ ਸਿਸਟਮ ਦਾ ਅਸਰ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲੇਗਾ, ਪਰ ਜੋ ਕਿ ਪੰਜਾਬ ਦੇ ਦੱਖਣੀ ਭਾਗ ਨੇ ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਥੋੜ੍ਹਾ ਮੋਟਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਇਹਨਾਂ ਖੇਤਰਾਂ ਦੇ ਵਿੱਚ ਵੀ ਵੀਰੋ ਥੋੜ੍ਹਾ ਮੋਟਾ ਸਿਸਟਮ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਅਚਾਨਕ ਗਰਜ ਚਮਕ, ਮੀਂਹ, ਹਨੇਰੀ ਵੀਰੋ ਥੋੜ੍ਹੇ ਸਮੇਂ ਲਈ ਇੱਦਾਂ ਦਾ ਕੋਈ ਮਾਹੌਲ ਆਪਾਂ ਨੂੰ ਰਾਤ ਦੇ ਸਮੇਂ ਬਣ ਸਕਦਾ ਹੈ। ਬਾਕੀ ਵੀਰੋ ਸਵੇਰ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਜਿਵੇਂ ਵੀ ਜਾਣਕਾਰੀ ਅਪਡੇਟ ਮਿਲੂਗੀ, ਆਪਾਂ ਉਸੇ ਤਰ੍ਹਾਂ ਫੇਰ ਸਾਰੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੋ ਜਾਵਾਂਗੇ। ਵੀਰੋ, ਹਰ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।